ਆਈ ਮੀਨ ਲਿਆ ਬਿਲਡਰ ਤੋਂ ਤੇ ਕੀ ਤੁਹਾਨੂੰ ਐਂਡ ਆਫ the time ਦੇ ਉੱਤੇ ਮਿਲ ਰਿਹਾ ਵਾ।
ਜੀ।
ਪਰ ਉਹਦੇ ਵਿੱਚ ਇਕੱਲਾ ਇੱਕ ਸਟਰਕਚਰ ਜਾਂ ਲੇਆਊਟ ਦੀ ਗੱਲ ਨਹੀਂ ਹੈਗੀ ਕੁਝ। ਜੇ ਤੁਹਾਨੂੰ ਉਹ ਪੇਪਰ ਦੇ ਉੱਤੇ 6x6 ਔਰ 6x8 ਦਾ ਕਮਰਾ ਲਿਖ ਦਿੰਦਾ ਜੀ, ਤੁਹਾਨੂੰ ਪਤਾ ਨਹੀਂ ਵੀ ਕਿੰਨਾ ਕੁ ਵੱਡਾ ਫੀਲ ਹੋ ਰਿਹਾ ਵਾ, ਹਨਾ, ਵੀ ਕਿੱਦਾਂ ਦੀ ਲੇਆਊਟ।
ਟਰੂ।
ਹੁਣ ਉਹ ਜਦੋਂ ਅਸਲ ਦੇ ਵਿੱਚ ਉਹਨਾਂ ਨੇ ਬਿਲਡ ਕਰਨਾ ਤਾਂ ਤੁਸੀਂ ਜਾ ਕੇ ਉੱਥੇ ਦੇਖਣਾ ਵਾ। ਕਈ ਵਾਰ ਲੋਕਾਂ ਲਈ ਉਹ ਸ਼ੌਕ ਹੁੰਦਾ ਵੀ ਯਾਰ ਆਹ ਕੀ ਬਣ ਗਿਆ, ਫਿਰ ਉਹ ਕਹਿੰਦੇ ਯਾਰ ਆਹ ਕਿੱਦਾਂ, ਬਹੁਤ ਛੋਟਾ ਕਮਰਾ ਨਾ।
ਇਹ ਤਾਂ ਚਲੋ ਆਪਾਂ ਕੌਂਡੋ ਦੀ ਗੱਲ ਕਰਦੇ ਹਾਂ, ਈਵਨ ਜਿਹੜੇ ਹਾਊਸਸ ਨੇ, ਵੱਡੇ house, detach house, semi detach house, ਜਿਹੜੇ ਵੱਡੀ ਪ੍ਰਾਪਰਟੀ ਹੁੰਦੀ ਮਿਲੀਅਨ ਪਲੱਸ ਵਾਲੀਆਂ, ਰਾਈਟ, ਬਾਹਰ ਜਾ ਕੇ ਵੀ ਲੋਕ ਲੈਂਦੇ ਨੇ। So sometime where people, when it comes out, they don't like it, right? ਲੋਕਾਂ ਦਾ ਯਾਰ ਅਸੀਂ ਤਾਂ ਕੁਝ ਹੋਰ ਐਕਸਪੈਕਟ ਕੀਤਾ ਸੀਗਾ, ਰਾਈਟ? ਸੋ
ਹੁਣ ਉਹਦੇ ਵਿੱਚ ਭਾਜੀ ਪਤਾ ਗੱਲ ਕੀ ਹੈ, ਇੱਕ ਹੁਣ ਤੁਸੀਂ ਇਹ ਵੀ ਦੇਖੋ, ਇੱਕ ਤਾਂ ਤੁਸੀਂ ਬਾਏ ਕਰ ਰਹੇ ਹੋ ਸਿਰਫ ਡਰਾਇੰਗਸ ਦੇ ਉੱਤੇ। ਈਵਨ ਦੋ ਜਦੋਂ ਤੁਸੀਂ ਘਰ ਦੇਖਣ ਜਾਂਦੇ ਹੋ, ਅਸਲ 'ਚ ਬਾਏ ਕਰਨਾ ਹੁੰਦਾ, ਈਵਨ ਦੋ ਜਿਹੜੀਆਂ ਫੋਟੋਆਂ ਹੁੰਦੀਆਂ ਉਹ ਵੀ ਤੁਹਾਨੂੰ ਵੱਡੀਆਂ ਲੱਗਦੀਆਂ ਹੁੰਦੀਆਂ ਨੇ ਵੀ ਯਾਰ ਆਹ ਤਾਂ ਕਮਰਾ ਵੱਡਾ, ਪਰ ਜੇ ਤੁਸੀਂ ਜਾ ਕੇ ਦੇਖਦੇ ਹੋ ਯਾਰ ਆਹ ਕੀ ਨਿਕਲਿਆ ਹੈ, ਰਾਈਟ?
ਹਾਂ <laughs> ਯਾ
ਸੋ ਹਮੇਸ਼ਾ ਮੈਨੂੰ ਹੁੰਦਾ ਵੀ ਜਦੋਂ ਵੀ ਕਿਸੇ ਨਾਲ ਕੰਮ ਕਰਦੇ ਆ ਆਪਾਂ, ਉਹਨਾਂ ਨੂੰ ਕਹੀਦਾ ਵੀ ਤੁਸੀਂ ਇਹ ਚੀਜ਼ਾਂ ਧਿਆਨ ਰੱਖਿਓ ਵੀ ਜੋ ਫੋਟੋਆਂ ਦੇ ਵਿੱਚ ਹੋਊਗਾ ਉਹ ਨਹੀਂ ਹੁੰਦਾ, ਹਨਾ। ਕਈ ਵਾਰ ਲੋਕੀ ਸੇਲ ਜਿਹੜੀਆਂ ਕੰਪੇਅਰ ਵੀ ਉਹ ਹਿਸਾਬ ਨਾਲ ਕਰਨ ਲੱਗ ਜਾਂਦੇ, ਉਹ ਤਾਂ ਆਹ ਸੀਗਾ ਵੀ ਤੁਸੀਂ ਡਿਟੇਲਸ ਨਹੀਂ ਦੇਖਦੇ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਮਾਪਦੰਡ ਦੇਖੋ ਵੀ ਉਹ ਕਿੰਨੇ ਸਕੁਅਰ ਫੀਟ ਕੀ ਹਿਸਾਬ ਕਿਤਾਬ ਆ। ਜੇ ਉਹ ਸਕੁਅਰ ਫੀਟ 200 300 ਸਕੁਅਰ ਫੀਟ ਵੱਡਾ ਸੀ, ਤੁਸੀਂ ਉਹਨੂੰ ਕੰਪੇਅਰ ਨਹੀਂ ਕਰ ਸਕਦੇ, ਈਵਨ ਦੋ 4 ਬੈਡਰੂਮ 2 ਬਾਥ ਸੀਗਾ।
ਜੀ।
ਕਈ ਵਾਰ ਉਹਨਾਂ ਦੇ ਕਮਰੇ ਬਹੁਤ ਛੋਟੇ ਹੁੰਦੇ ਨੇ, right?
Even the build quality is sometime very different ਜੋ ਆਪਾਂ ਐਕਸਪੈਕਟ ਕਰ ਰਹੇ ਹੁੰਦੇ ਹਾਂ, ਰਾਈਟ?
ਹਾਂਜੀ।
ਸੋ ਉਹਦੇ ਚ ਬਹੁਤ ਆਪਾਂ ਕਈ ਵਾਰ ਦੇਖਦੇ ਹੈਗੇ ਆ, ਕਈ ਵਾਰੀ ਹੈ ਪੁਰਾਣਿਆਂ ਦੀ ਜਿਹੜੀ 5 ਸਾਲ ਪੁਰਾਣੇ, 10 ਸਾਲ ਪੁਰਾਣੇ ਦੀ ਕੰਸਟਰਕਸ਼ਨ, ਉਹਨਾਂ ਦੀ ਹਾਲੇ ਵੀ ਬਿਲਡ ਕੁਆਲਿਟੀ ਵਧੀਆ ਲੱਗਦੀ, ਨਵੇਂ ਵਾਂਗੂ ਲੱਗਦੇ ਆ, ਰਾਈਟ?
ਜੀ। ਜੀ।
ਜਿਹੜੇ ਨਵੇਂ ਆ, ਪਤਾ ਨਹੀਂ ਕੀ ਚੀਜ਼ਾਂ ਉਹਨਾਂ ਦੀਆਂ, ਜਾਂ ਈਵਨ ਅਪਲਾਇੰਸ ਹੋ ਗਿਆ, ਫਲੋਰਿੰਗ ਹੋ ਗਈ, ਜਾਂ ਆਪਾਂ ਕੱਲ ਵੀ ਅਸੀਂ ਕੁਝ ਦੇਖ ਕੇ ਆਏ ਘਰ ਉੱਧਰ।
ਜੀ।
ਇੱਕ ਹੋਰ ਗੱਲ ਦੇਖੋ, ਵੁੱਡਸਟਾਕ ਗਏ ਸੀ, ਕਿੰਨੀ ਉਹ ਜਿੱਥੇ ਉਹ ਸੋਨਾ ਦੇ ਕੇ ਵੇਚਦੇ ਸੀਗੇ ਸਾਰਾ ਕੁਝ, ਹਨਾ?
ਹਾਂਜੀ। <laughs> ਲੱਗੇ ਆ ਨਾ ਲਾਈਨ ਦੇ ਵਿੱਚ, ਘਰ ਛੱਡ ਛੱਡ ਕੇ ਹੋਰ ਲੱਗੇ ਆ ਨਾ ਹਾਂ, ਸੀਟਾਂ ਸੀਟਾਂ, ਹਾਂ।
<laughs> ਉਹਦੇ ਸੀਟਾਂ ਦੀ ਸੀਟਾਂ ਖਾਲੀ ਪਈਆਂ ਯਾਰ, ਮਤਲਬ
ਉਹ ਸਾਰੇ ਲੀਜ਼ ਤੇ ਲਾਏ ਹੋਏ ਆ। ਤੁਸੀਂ ਹੁਣ ਕਿੰਨੇ ਮੈਂ ਤੁਹਾਨੂੰ ਭੇਜੀਆਂ ਸੀ ਲਿਸਟਾਂ, ਉਹ ਜਿਹੜੇ ਨਾਈਟ ਸਟਰੀਟ ਦੇ ਉੱਤੇ ਆ, ਹਰ ਇੱਕ ਅਦਰ ਘਰ ਜਿਹੜਾ ਖਾਲੀ ਪਿਆ ਵਾ, ਉਹ ਲੀਜ਼ ਲਈ ਆ।
ਹਾਂ ਜੀ ਹਾਂ, ਹਰ ਤੀਜਾ ਚੌਥਾ ਘਰ ਤੁਹਾਡਾ ਸੋਲਡ ਤੇ ਲਿਸਟਿੰਗ ਤੇ ਲੱਗਿਆ ਹੋਇਆ ਉਹ, ਤੇ ਬਾਕੀ ਸਾਰੇ ਦੇ ਸਾਰੇ ਘਰ ਖਾਲੀ ਪਏ ਆ।
ਹਾਂ।
ਤੇ ਮਤਲਬ ਕਿੰਨੇ ਕਦੋਂ ਚੜਨਗੇ ਯਾਰ ਉਹ? ਹਾਲੇ ਬਾਕੀ ਹੋਰ ਹਲੇ ਫੇਜ਼ ਆ ਰਹੇ ਨੇ।
ਹਜੇ ਨਾ ਮੈਂ ਖਨੀ ਕਿਹਨਾਂ ਗੱਲ ਕਰਦਾ ਸੀ ਵੁੱਡਸਟਾਕ 'ਚ ਇੱਕ ਕਲਾਇੰਟ ਨੇ, ਤੇ ਉਹ ਕਹਿੰਦੇ ਸੀ ਲਿਆ ਸੀਗਾ ਘਰ ਉਹ ਸੋਨੇ ਵਾਲੇ ਤੋਂ।
<laughs>
ਮੈਂ ਕਿਹਾ ਮਿਲ ਗਿਆ ਸੋਨਾ ਵੀ ਤੁਹਾਨੂੰ ਕਿੰਨਾ ਕੁ?
ਹਾਂ।
ਕਹਿੰਦੇ ਨਹੀਂ, ਉਹ ਤਾਂ ਕਹਿੰਦੇ ਸੀ ਕਲੋਜ਼ਿੰਗ ਤੇ ਲਵਾਂਗੇ। ਮੈਂ ਕਿਹਾ ਇੱਕ ਥਾਲ ਥੂਲ ਲੈ ਲਿਓ, ਮੈਂ ਕਿਹਾ ਜਿਹਦੇ 'ਚ ਪਵਾਉਣਾ ਸੋਨਾ, ਹਨਾ। ਮੈਂ ਕਿਹਾ ਦੇਣਗੇ ਅਗਲੇ ਪਰੋਸ ਕੇ ਤੁਹਾਨੂੰ ਸੋਨਾ।
<laughs>
ਕਹਿੰਦੇ ਜੀ ਕਲੋਜ਼ਿੰਗ ਤੇ ਦਵਾਂਗੇ, ਜਿਹੜਾ ਕਿਲੋ ਦੇ ਹਿਸਾਬ ਨਾਲ ਕੀ ਸੋਨਾ ਦੇਣਾ ਸੀਗਾ।
ਲੋ ਜੀ।
ਮੈਂ ਕਿਹਾ ਠੀਕ ਹੈ ਜੀ, ਲੈ ਲਿਓ ਸੋਨਾ ਹੁਣ।
ਤੁਸੀਂ ਦੇਖੋ ਕਿੰਨੇ ਘਰ ਉੱਥੇ ਬਣੇ ਹੋਏ ਨੇ ਤੇ ਨੈਗੇਟਿਵ ਕੈਸ਼ ਫਲੋ ਸਾਰਿਆਂ ਦਾ, ਔਰ ਰੈਂਟ ਤੇ ਵੀ ਨਹੀਂ ਚੜ੍ਹ ਰਹੇ ਕਿਉਂਕਿ ਡਿਮਾਂਡ ਹੈ ਨਹੀਂ ਯਾਰ ਉੱਥੇ।
ਹਾਂ, ਉਹ ਹੁਣ ਕਿੰਨੇ ਲੱਗੇ ਸੀ? ਉਹ ਸੇਮ ਘਰ 3100 ਦਾ ਲੱਗਿਆ, ਸੇਮ 2700 ਦਾ। ਹੁਣ 3100 ਦਾ ਕਿਹਨੇ ਲੈ ਲੈਣਾ ਉਹ? ਤੁਸੀਂ ਲਾਈ ਰੱਖੋ, 2 ਮਹੀਨੇ ਲਾਈ ਰੱਖੋ, ਰਾਈਟ?
ਸੇਮ ਘਰ, ਹਾਂ, 400 ਦਾ 500 ਦਾ ਫਰਕ ਹੈ, ਔਰ ਘਰ ਉਹ ਆਲਮੋਸਟ 9 ਲੱਖ ਮਿਲੀਅਨ ਦੇ ਆਸ-ਪਾਸ ਹੈਗੇ ਕਰਨ ਲਈ, ਹਨਾ?
ਹਾਂ। ਹਾਂ।
ਸੋ ਕਿੰਨਾ ਨੈਗੇਟਿਵ ਕੈਸ਼ ਫਲੋ ਜਾ ਰਿਹਾ ਉਹ ਚੋਂ।
ਸੋ ਤੁਸੀਂ ਲਾ ਲਓ ਜੇ ਉਹ ਮੰਨ ਲਓ 6 ਦਾ ਵੀ ਲਿਆ ਹੋਇਆ ਉਹਨਾਂ ਨੇ, ਹੁਣ ਵੀ ਉਹਨਾਂ ਦੀ ਮੰਨ ਲਓ 6 7 ਦਾ ਵੀ ਲਿਆ ਹੋਇਆ, 7 ਦਾ ਵੀ ਤੁਸੀਂ ਲਾ ਲਓ ਵੀ 20% ਤੇ ਵੀ ਲਾ ਕੇ ਦਿੱਤਾ, 5.5 ਤੋਂ ਉੱਤੇ ਦੀ ਮਾਰਗੇਜ ਹੋਊਗੀ ਉਹਨਾਂ ਦੀ ਘੱਟੋ ਘੱਟ।
<laughs>
ਮੈਨੂੰ ਲੱਗਦਾ ਜੇ ਮਾਰਗੇਜ ਵੀ ਪੂਰੀ ਕਰ ਜਾਵੇ ਤਾਂ ਚੰਗੀ ਗੱਲ ਆ। ਰਾਈਟ
ਮੁਸ਼ਕਲ ਹੈ, ਮੈਨੂੰ ਲੱਗਦਾ ਮੁਸ਼ਕਲ ਹੈ ਮੋਸਟਲੀ, ਰਾਈਟ? ਉਹ ਵੀ ਜਿਨ੍ਹਾਂ ਨੇ ਬਹੁਤ ਪ੍ਰੀ ਪਹਿਲਾਂ ਬੁੱਕ ਕਰਾਏ ਆ, ਉਹ ਥੋੜੇ ਠੀਕ ਹੋਣਗੇ। ਜਿਨ੍ਹਾਂ ਨੇ 2021 ਵਗੈਰਾ ਚ ਕਰਾਏ ਨੇ ਤਾਂ ਮੁਸ਼ਕਲ ਆਉਣਾ ਉਹਨਾਂ ਦਾ।
ਜੀ,
ਸੋ ਮੈਂ ਇਹ ਗੱਲ ਕਰ ਰਿਹਾ ਵੀ ਜਿਹੜੀ ਆਪਾਂ ਇਮੀਗ੍ਰੇਸ਼ਨ ਦਾ ਫੈਕਟ ਹੈ ਜੋ ਉਹ ਐਕਚੁਅਲੀ ਰੀਅਲ ਆਪਾਂ ਨੂੰ ਦੇਖਣ ਦਾ ਦਿਖ ਰਿਹਾ ਐਕਚੁਅਲੀ ਇਹ, ਕਿਉਂਕਿ ਨਹੀਂ ਤਾਂ ਪਹਿਲਾਂ ਲਾਈਨਾਂ ਲੱਗ ਲੱਗ ਕੇ ਲੋਕ ਜਾ ਰਹੇ ਸੀ ਨਾ ਸਾਰੇ ਪਾਸੇ, ਆਕੂਪੈਂਸੀ ਵੀ ਪੂਰੀ ਹੋ ਰਹੀ ਸੀ ਨਾਲ ਦੀ ਨਾਲ। ਜਦੋਂ ਲਾਂਚ ਹੁੰਦਾ ਸੀ ਸਾਰੇ ਆਕੂਪੈਂਸੀ ਹੁੰਦੀ ਸੀ, ਚਾਹੇ ਉਹ ਟੈਨੈਂਟ ਦੀ ਹੁੰਦੀ ਸੀ ਚਾਹੇ ਦੂਜੀ ਹੁੰਦੀ ਸੀ। ਹੁਣ ਆਕੂਪੈਂਸੀ ਵੀ ਬਹੁਤ ਘਟ ਰਹੀ ਹੈ ਜਿਹੜੇ ਨਵੇਂ ਲਾਂਚ ਹੋ ਰਹੇ ਨੇ।
ਜੀ ਜੀ। ਸੋ ਉਸ ਤੋਂ ਬਾਅਦ ਜਿਹੜੀ ਹੈਗੀ ਕਿ ਚਲੋ ਘਰ ਦੇ ਸਟਰਕਚਰ ਦੀ ਆਪਾਂ ਗੱਲ ਕੀਤੀ ਹੈ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿੱਦਾਂ ਦਾ ਸਟਰਕਚਰ ਹੋਊ, ਕਿੱਦਾਂ ਦੀ ਬਿਲਡ ਕੁਆਲਿਟੀ ਹੋਊਗੀ।
ਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਸਾਈਨ ਕਰਦੇ ਆ, ਇੱਕ ਨਾ ਲੋਕ ਰਿਵਿਊ ਨਹੀਂ ਕਰਵਾਉਂਦੇ ਹੈਗੇ। ਮੈਂ ਬਹੁਤ ਮੇਰੇ ਲਾਇਰ ਕੁਛ ਚੰਗੇ ਫਰੈਂਡ ਵੀ ਹੈਗੇ ਨੇ, ਮਿੱਤਰ ਵੀ ਹੈਗੇ ਨੇ, ਜਿਨ੍ਹਾਂ ਨਾਲ ਸਾਡੀ ਬਹਿਣੀ ਉੱਠਣੀ ਰਹਿੰਦੀ ਆ, ਤੇ ਉਹ ਅਕਸਰ ਜਦੋਂ ਤੁਸੀਂ ਇੱਦਾਂ ਦੀ ਗੱਲਬਾਤ ਕਰਦੇ ਆ ਤਾਂ ਇਹ ਆਮ ਹੀ ਨਿਕਲ ਕੇ ਆਉਂਦੀ ਵੀ ਲੋਕ ਕਾਹਲੀ ਕਰਦੇ ਨੇ, ਜਾਂ ਉਹਨਾਂ ਦਾ ਜਿਹੜਾ ਜਿਨ੍ਹਾਂ ਨੇ ਰੀਅਲ ਸਟੇਟ ਏਜੰਟ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਦਵਾਇਆ ਹੁੰਦਾ ਵਾ, ਉਹ ਰਿਵਿਊ ਕਰਨ ਲਈ ਨਹੀਂ ਕਹਿੰਦਾ, ਜਾਂ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਰਿਵਿਊ ਕਰਾਉਣਾ ਵਾ। ਤੇ ਐਂਡ ਆਫ ਦਾ ਡੇ ਜਦੋਂ ਉਹ ਸਾਈਨ ਕਰਕੇ ਜਦੋਂ ਕਲੋਜ਼ਿੰਗ ਹੁੰਦੀ ਆ, ਉਦੋਂ ਅਸਲ ਦੇ ਵਿੱਚ ਉਹਨਾਂ ਨੂੰ ਸਰਪ੍ਰਾਈਜ਼ ਮਿਲਦਾ, ਰਾਈਟ? ਤੇ ਉਹ ਸਰਪ੍ਰਾਈਜ਼ ਕਾਫੀ ਵੱਡੇ ਥਿਫਤੀ ਹੋ ਸਕਦੇ। ਹੁਣ ਮੈਂ ਕਾਫੀ ਤੁਹਾਡੇ ਨਾਲ ਜਿਹੜੀਆਂ ਸਟੋਰੀਜ਼ ਆ ਉਹ ਸ਼ੇਅਰ ਵੀ ਕਰਾਂਗਾ। ਤੇ ਬਾਕੀ ਕਾਲ ਲੈ ਲੈਂਦੇ ਹਾਂ ਜੀ ਇੱਕ 6761, ਤੁਸੀਂ ਔਨ ਏਅਰ ਹੋ ਜੀ।
ਸਤਿ ਸ਼੍ਰੀ ਅਕਾਲ ਭਾਜੀ ਦੋਵਾਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਵਧੀਆ ਭਾਜੀ। ਭਾਜੀ ਮੈਂ ਕਾਲ ਤਾਂ ਕੀਤੀ ਆ, ਉਹ ਜਿਹੜੇ ਬਾਈ ਢਿੱਲੋਂ ਬਾਈ ਜੀ ਹੈਗੇ ਆ, 0066 ਵਾਲੇ ਕਾਲ ਕਰਦੇ ਹੁੰਦੇ ਆ।
ਹਾਂਜੀ ਹਾਂਜੀ,
ਬਾਈ ਉਹਦਾ ਨੰਬਰ, ਕੰਟੈਕਟ ਨੰਬਰ ਮਿਲ ਸਕਦਾ ਜੀ? ਕੋਈ ਕੰਮ ਸੀਗਾ ਜੀ, ਜਾਂ ਜੇ ਉਹ ਸੁਣਦੇ ਹੋਣ ਸ਼ੇਅਰ ਕਰ ਸਕਦੇ ਆ ਜੀ।
ਕਿਹਨਾਂ ਦਾ ਬਾਈ ਦਾ?
ਜਿਹੜਾ ਆਪਣੀ ਰੈਗੂਲਰ ਕਾਲ ਕਰ ਦਿੰਦੇ ਆ 6 66 ਵਾਲੇ।
ਆਪ ਕੱਢ ਕੇ ਦੇ ਦਿੰਦੇ ਪੂਰਾ ਨੰਬਰ, ਇਹ 'ਚ ਹਿਸਟਰੀ ਚ ਕੱਢਣਾ ਪੈਣਾ ਨੰਬਰ ਤੇ ਬਾਕੀ ਤੁਸੀਂ ਕਾਲ ਕਰ ਲਿਓ ਇੱਕ ਵਾਰੀ, ਮੈਂ ਉਹਨਾਂ ਨੂੰ ਵੀ ਪੁੱਛ ਲੂੰਗਾ, ਰਾਈਟ ਤੇ।
ਹਾਂਜੀ, ਆਫਟਰ ਦਾ ਸ਼ੋਅ ਤੁਸੀਂ ਕਾਲ ਕਰ ਲਿਓ ਜਾਂ ਤੁਸੀਂ ਟੈਕਸਟ ਕਰ ਲਿਓ ਸਾਨੂੰ WhatsApp ਤੇ, ਜੇ ਤੁਸੀਂ ਹੈਗੇ ਆ ਤਾਂ ਕੰਟੈਕਟ।
ਮੇਰੇ ਕੋਲ ਮੈਂ ਵੀ ਭਾਜੀ ਤੁਹਾਡਾ ਨੰਬਰ ਹੈਗਾ ਵਾ।
ਮੈਨੂੰ WhatsApp ਤੇ ਟੈਕਸਟ ਲੀਵ ਕਰ ਦਿਓ, ਮੈਂ ਬਾਅਦ ਚੋਂ ਸ਼ੋਅ ਤੋਂ ਬਾਅਦ ਤੁਹਾਨੂੰ ਸ਼ੇਅਰ ਕਰ ਦਾਂਗਾ ਉਹਨਾਂ ਦਾ ਨੰਬਰ।
ਠੀਕ ਹੈ, thank you ਭਾਜੀ।
ਠੀਕ ਹੈ ਵੀਰ ਜੀ, thank you ਜੀ।
Thank you ਜੀ, thank ਜੀ।
ਸੋ
ਥਾਟ ਟੁੱਟ ਗਿਆ ਆਪਣਾ।
ਹਾਂਜੀ, ਸੋ ਜਿਹੜਾ ਇੱਕ ਕੰਟਰੈਕਟ ਹੁੰਦਾ ਜਦੋਂ ਤੁਸੀਂ ਸਾਈਨ ਕਰਾਉਂਦੇ, ਘੱਟੋ ਘੱਟ 50 ਤੋਂ 60 ਪੇਜਾਂ ਦਾ ਹੁੰਦਾ ਤੇ ਲੋਕੀ ਰਿਵਿਊ ਨਹੀਂ ਕਰਾਉਂਦੇ ਹੈਗੇ।
ਜੀ।
ਔਰ ਜਦੋਂ ਰਿਵਿਊ ਕਰਾਉਂਦੇ ਆ ਫਿਰ ਤੁਸੀਂ ਸਸਤੇ ਤੋਂ ਸਸਤਾ ਲਾਇਰ ਲੱਭਦੇ ਆ ਜਿਹੜਾ ਫ੍ਰੀ ਵਾਂਗੂ ਕਰ ਦੇਵੇ। ਇੱਥੇ ਵੀ ਲੋਕੀ ਗਲਤੀ ਕਰਦੇ ਆ। ਤੁਸੀਂ ਭਾਵੇਂ $100 ਕਿਸੇ ਨੂੰ ਵੱਧ ਦੇ ਦਿਓ, ਤੁਸੀਂ ਜੇ 7 ਲੱਖ ਦੀ 8 ਲੱਖ ਦੀ ਕੋਈ ਚੀਜ਼ ਬਾਏ ਕਰਨ ਜਾ ਰਹੇ ਹੋ, ਚੁੰਨੀਆਂ ਹਰਕਤਾਂ ਨਾ ਕਰਿਆ ਕਰੋ। ਇਹੀ ਕਵਾਂਗਾ ਵੀ ਜਿੱਥੇ ਪੈਸੇ ਬਚਾਉਣ ਵਾਲੇ ਹੁੰਦੇ ਆ ਉੱਥੇ ਬਚਾਇਆ ਕਰੋ। ਜਿੱਥੇ ਤੁਹਾਨੂੰ ਪਤਾ ਵਾ ਕਿ ਇਹ ਚੀਜ਼ ਬਣਦੇ ਆ ਦੇਣੇ ਤਾਂ ਉੱਥੇ ਹੱਸ ਕੇ ਦਿਆ ਕਰੋ ਕਿ ਉਹ ਬੰਦਾ ਤੁਹਾਨੂੰ ਬਹੁਤ ਵਾਰੇ ਜਿਹੜੇ ਫਸ ਕ੍ਰੀਏਟ ਹੋਣੀ ਹੈ ਫਿਊਚਰ ਦੇ ਵਿੱਚ ਕੱਢ ਸਕਦਾ ਵਾ।
ਜੀ।
ਮੈਂ ਬਹੁਤ ਲੋਕੀ ਦੇਖਿਆ ਜਦੋਂ ਕਲੋਜ਼ਿੰਗ ਜਾਂ ਕੋਈ ਇੱਦਾਂ ਦੀ ਚੀਜ਼ ਹੁੰਦੀ ਹੈ ਜਿਹੜੀ ਬਹੁਤ ਬਰੀਕੀ ਨਾਲ ਦੇਖਣ ਵਾਲੀ ਹੁੰਦੀ ਹੈ, ਲੋਕੀ ਚੀਪ ਆਊਟ ਕਰਨਗੇ $100 ਪਿੱਛੇ। ਇੱਦਾਂ ਦੇ ਵੀ ਲਾਇਰ ਹੈਗੇ ਆ ਵੀ ਤੁਹਾਡੇ ਤੋਂ ਕੰਟਰੈਕਟ ਲੈਣਗੇ, ਮੈਂ ਉਹਨੂੰ ਕਹਿ ਤਾ ਵੀ ਆ ਡਿਊ ਡਿਲੀਜੈਂਸ ਕਰਕੇ ਮੈਨੂੰ ਸਾਰਾ ਕੰਡੀਸ਼ਨਸ, ਟਰਮ ਐਂਡ ਕੰਡੀਸ਼ਨ ਮੈਨੂੰ ਸਮਝਾ ਦਿਓ।
ਇੱਦਾਂ ਦੇ ਬੇਵਕੂਫ ਬੰਦੇ ਬੈਠੇ ਆ ਲਾਇਰ ਵੀ।
ਹੂੰ
ਮੈਂ ਜਿਹੜਾ ਪੀਜ਼ੇ ਵਾਲੀ ਡੀਲ ਕੀਤੀ ਸੀਗੀ ਆਪਣੀ, ਹਨਾ, ਮੈਂ ਕਿਹਾ ਆਹ ਕੰਟਰੈਕਟ ਹੈਗਾ, ਇਹਨੂੰ ਰਿਵਿਊ ਕਰਨਾ, ਕਿਉਂਕਿ ਉਹ ਲੀਜ਼ ਦਾ ਕੰਟਰੈਕਟ ਸੀਗਾ ਤੇ ਲੀਜ਼ ਕਾਫੀ ਵੱਡੀ ਕਮਰਸ਼ੀਅਲ ਦੇ ਵਿੱਚ ਹੁੰਦੀ ਹੈ ਨਾ।
ਹੂੰ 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 ਜੀ ਜੀ।
ਮੈਂ ਲੀਜ਼ ਦੇਤੀ ਤੇ ਮੈਂ ਕਿਹਾ ਓਕੇ, ਮੈਂ ਰਿਵਿਊ ਕਰਨ ਲਈ ਤੁਹਾਡੇ ਕੋਲ ਆਵਾਂਗਾ ਵੀ ਮੈਨੂੰ ਸਾਰੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੈਗੀਆਂ। ਹੁਣ ਉਹ ਬੰਦੇ ਨੇ ਕਿਹਨੇ ਚੂਜ਼ ਕੀਤਾ ਸੀ ਵੀ ਸਸਤਾ ਹੈਗਾ ਬਈ, ਕੋਈ ਜਾਣਕਾਰ ਹੈਗਾ।
ਹੂੰ ਹੂੰ ਹੂੰ
ਤੇ ਉੱਥੇ ਜਾ ਕੇ ਮੈਂ ਕਿਹਾ ਇਹਨੂੰ ਸਮਝਾਓ ਸਾਰੇ ਨੂੰ, ਹਨਾ, ਵੀ ਦੱਸ ਕੇ, ਕਿਉਂਕਿ ਮੇਰੀ ਜੌਬ ਤਾਂ ਹੈ ਨੀ ਗੀ।
ਹੂੰ ਹੂੰ
ਕਹਿੰਦਾ ਓਕੇ, ਤੁਸੀਂ ਦੱਸ ਦਿਓ ਕੀ ਤੁਹਾਨੂੰ ਸਮਝਣਾ ਵਾ। ਮੈਂ ਕਿਹਾ ਤੇਰਾ ਦਿਮਾਗ ਖਰਾਬ ਆ, ਤੂੰ ਮੇਥੋਂ $4000 ਲੈ ਰਿਹਾ ਇਹ ਚੀਜ਼ ਨੂੰ ਕਰਨ ਦਾ, ਕਲੋਜ਼ਿੰਗ ਦੇ ਲਈ ਸਾਰਾ ਕੁਛ, ਵੀ ਮੇਰੀ ਜੌਬ ਆ ਤੈਨੂੰ ਦੱਸਣ ਦੀ ਹੈਗੀ ਵੀ ਤੂੰ ਇਹ 'ਚ ਥਾਂ ਦੱਸ ਕੇ ਕੀ ਚੇਂਜ ਕਰਾਂ।
ਹੂੰ ਵੀ ਮੈਨੂੰ
ਫਿਰ ਮੈਂ ਕਿਹਾ ਮੈਨੂੰ ਤੇਰੀ ਕੀ ਲੋੜ ਆ ਵੀ ਮੈਂ ਤੇਥੋਂ ਪੜ੍ਹਾਵਾਂ, ਫਿਰ ਮੈਂ ਆਪ ਹੀ ਨਾ ਕਰ ਲਾਂ। ਹੁਣ ਇੱਦਾਂ ਦੇ ਲਾਇਰਸ ਜਿਹੜੇ ਹੈਗੇ ਨੇ ਜਾਂ ਇੱਦਾਂ ਦੇ ਤੁਸੀਂ ਬੰਦੇ ਚੂਜ਼ ਕਰਦੇ ਹੋ, ਉਹ ਹੈ ਨਾ ਕਿ ਜਦੋਂ ਤੁਸੀਂ ਬਚਾਉਣੇ ਹੁੰਦੇ ਆ ਪੈਸੇ, ਉਹਦੇ ਕਹਿਣ ਨੂੰ ਸੂਟ ਲੈਣ ਲਈ ਜਦੋਂ ਜਾਂਦੇ ਆ, ਸਾਰਾ ਬਾਜ਼ਾਰ ਛਾਣ ਮਾਰਦੇ ਆ।
<laughs> ਹੂੰ
ਇੱਥੇ ਹੁੰਦਾ ਵੀ ਠੀਕ ਹੈ, ਕਈ ਚੀਜ਼ਾਂ ਦੇ ਵਿੱਚ ਤੁਹਾਨੂੰ ਚਾਹੀਦੀ ਹੁੰਦੀ ਹੈ, ਕੁਝ ਨੇਚਰ ਹੁੰਦਾ ਬੰਦੇ ਦਾ, ਪਰ ਕਈ ਚੀਜ਼ਾਂ ਜਦੋਂ ਤੁਸੀਂ ਏਡੀ ਵੱਡੀ ਕੋਈ ਡੀਲ ਲੈ ਰਹੇ ਹੋ, ਏਡੇ ਵੱਡੇ ਤੁਸੀਂ ਪੈਸੇ ਲਾਉਣੇ ਆ, ਤੁਸੀਂ $100 ਮਹਿੰਗਾ, ਅਗਲੇ ਨੂੰ ਕਿਹਾ ਯਾਰ ਤੂੰ 200 ਵੱਧ ਲੈ ਲਈ, ਪਰ ਮੈਨੂੰ ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਦੱਸਣੀ ਚਾਹੀਦੀ, ਜੇ ਕੋਈ ਹੋ ਗਿਆ ਮੈਂ ਕੱਲ੍ਹ ਨੂੰ ਤੇਰੀ ਗਰਦਨ ਫੜਨੀ, ਰਾਈਟ?
ਯਾ ਹੂੰ ਯਾ
ਸੋ ਬੰਦੇ ਨੂੰ ਠੋਕ ਕੇ ਕਹੋ ਵੀ ਬਈ ਆਹ ਚੀਜ਼ ਇੱਦਾਂ ਹੈਗੀ। ਹੁਣ ਜੋ ਤੁਸੀਂ ਦੇ ਵੀ ਦਿੱਤਾ, ਉਹ ਕਹਿੰਦੇ ਹਾਂ ਹਾਂ ਠੀਕ ਆ। ਉਹਨੂੰ ਕਹੇ ਵੀ ਪੜ੍ਹ ਕੇ ਸਮਝਾ ਕੱਲੀ ਕੱਲੀ ਕੀ ਚੀਜ਼ ਆ, ਇਸ ਚੀਜ਼ ਦੇ ਮੈਂ ਤੈਨੂੰ ਪੈਸੇ ਦੇ ਰਿਹਾ ਵਾਂ, ਰਾਈਟ?
ਹੂੰ
ਸੋ ਹਾਂ, ਬਹੁਤੇ ਲੋਕ ਆਪਣੇ ਲੋਕਾਂ ਦੀ ਗਲਤੀ ਹੋਈ ਹੀ ਆ, ਰਾਈਟ?
ਹੂੰ
ਉਦੋਂ ਮੈਂ ਉਹਨੂੰ ਕਿਹਾ ਵੀ ਤੁਸੀਂ ਗੋਰਾ ਲਾਇਰ ਕਰ ਲਓ ਜਾਂ ਤੁਸੀਂ ਆਹ ਲਾਇਰ ਬੈਟਰ ਇਸ ਚੀਜ਼ ਦੇ ਵਿੱਚ ਹੈਗਾ ਵਾ, ਬਹੁਤ ਜ਼ਿਆਦਾ ਹੈਂਡਲ ਕਰਦਾ ਵੀ ਤੁਸੀਂ ਇਹਨੂੰ ਕਰ ਲਓ।
ਜੀ।
ਨਹੀਂ ਜੀ, $500 ਵੱਧ ਆ, ਆਹ ਨਹੀਂ। ਮੈਂ ਕਿਹਾ ਠੀਕ ਲਓ ਫਿਰ ਲੈ ਲਓ, ਹਨਾ।
<laughs>
ਸੋ ਬਹੁਤੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਈਵਨ ਪ੍ਰੀ ਕੌਨ ਵਾਲੇ ਜਦੋਂ ਤੁਸੀਂ ਭੇਜ ਦਿੰਦੇ ਹੋ, ਉਹਨਾਂ ਨੇ ਪੜ੍ਹਿਆ ਨਹੀਂ ਪੜ੍ਹਿਆ, ਉਹਨਾਂ ਨੇ ਕਹਿਣਾ ਹਾਂ ਠੀਕ ਆ, ਸਟੈਂਡਰਡ ਹੀ ਹੁੰਦੇ ਨੇ।
ਸਟੈਂਡਰਡ ਹੀ ਹੁੰਦੇ ਆ ਆਹ ਲੋਕ, ਇਹ ਨਾਰਮਲੀ ਵਰਡਿੰਗ ਆ ਵੀ ਆਹ ਸਟੈਂਡਰਡ
ਹਾਂ ਸਟੈਂਡਰਡ, ਹਾਂ ਸਟੈਂਡਰਡ ਚੀਜ਼ ਆ ਬਈ, ਲੇਕਿਨ ਤੁਸੀਂ ਐਜ਼ ਲੌਂਗ ਐਜ਼ ਤੁਹਾਨੂੰ ਸਮਝ ਲੱਗ ਰਹੀ ਹੈ ਫਿਰ ਤਾਂ ਹੈ ਤੁਹਾਡੇ ਲਈ ਸਟੈਂਡਰਡ ਹੋਊ।
ਹੂੰ
ਮੈਂ ਪਹਿਲੀ ਵਾਰੀ ਲੈ ਰਿਹਾ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਉਹਦਾ, ਰਾਈਟ?
<laughs> ਯਾ
ਹੁਣ ਸਟੈਂਡਰਡ ਦਾ ਤੁਹਾਨੂੰ ਪਤਾ ਹੋਊ ਵੀ ਕੀ ਸਟੈਂਡਰਡ ਹੈਗਾ, ਮੈਨੂੰ ਪੜ੍ਹ ਕੇ ਸਮਝਾਓ ਤਾਂ ਸਹੀ, ਫਿਰ ਮੈਂ ਤੁਹਾਨੂੰ ਦੱਸੂਗਾ ਉਹਦੇ ਵਿੱਚੋਂ, ਰਾਈਟ, ਕਿ ਕੀ ਹੈਗਾ।
ਉਹਦੇ ਉਹ ਸਕਾ ਨਹੀਂ 5-10 ਚੀਜ਼ਾਂ ਜਿਹੜੀ ਮੇਨ ਮੈਨੂੰ ਦੱਸੋ ਵੀ ਬੰਦੇ ਨੂੰ ਵੀ ਆਹ ਤੈਨੂੰ ਪਤਾ ਇਹਦੇ ਚ ਆਹ ਚੀਜ਼ ਆ, ਆਹ ਤੈਨੂੰ ਪਤਾ ਇਹਦੇ ਬਾਰੇ ਆਹ ਚੀਜ਼ ਆ, ਰਾਈਟ?
ਯਾ ਹਾਂ, ਰਾਈਟ।
ਮਤਲਬ ਇਹਦੇ ਚ ਤਾਂ ਕਿ ਬੰਦੇ ਨੂੰ ਹੋਵੇ।
ਸੋ ਇਹ ਚੀਜ਼ ਜਿਹੜੀ ਹੈਗੀ ਹੈ, ਤੁਹਾਨੂੰ ਬਹੁਤ ਖਾਸ ਲਈ ਧਿਆਨ ਰੱਖਣੀ ਚਾਹੀਦੀ ਹੈ ਜਦੋਂ ਤੁਸੀਂ ਲਾਇਰ ਚੂਜ਼ ਕਰਦੇ ਆ ਵੀ ਉਹਨਾਂ ਨੂੰ ਇਹ ਚੀਜ਼ਾਂ ਕੀਤੀਆਂ ਨੇ, ਜੇ ਕੋਈ ਤੁਹਾਨੂੰ ਪਤਾ ਹੋਵੇ ਕੋਈ ਪ੍ਰੋਫੈਸ਼ਨਲ ਹੈਗਾ ਜਿਹਨੇ ਖਾਸ ਕਰਕੇ ਕਈ ਵਾਰ ਲੋਕਾਂ ਦੀ ਨੀਸ਼ ਵੀ ਹੁੰਦੀ ਆ, ਬਹੁਤੀਆਂ ਉਹਨਾਂ ਨੇ ਕਲੋਜ਼ਿੰਗ ਕੀਤੀਆਂ ਹੁੰਦੀਆਂ ਜਾਂ ਬਹੁਤੇ ਉਹਨਾਂ ਨੇ ਇਹੋ ਜਿਹਾ ਡੀਲਸ ਕੀਤੀਆਂ ਹੁੰਦੀਆਂ ਨੇ, ਉਹਨਾਂ ਨੂੰ ਸਾਂਭਿਆ ਹੁੰਦਾ ਵਾ।
ਹੂੰ ਹੂੰ ਯਾ ਹੂੰ
ਤੁਸੀਂ ਲੱਭ ਲਓ, ਐਕਸਟਰਾ ਟਾਈਮ ਲੈ ਲਓ ਉਹਨਾਂ ਤੋਂ, ਰਾਈਟ? ਤੇ ਉਹਨੂੰ ਡਿਊ ਡਿਲੀਜੈਂਸ ਆਪਣੀ ਜ਼ਰੂਰੀ ਕਰੋ। ਪਰ ਉਹਦੇ ਨਾਲ ਜਿਹੜੀ ਪ੍ਰੋਬਲਮ ਗਾਂਹ ਆਉਂਦੀ, ਉਹ ਤੁਹਾਨੂੰ ਮੈਂ ਦੱਸਦਾ ਵੀ ਹੁਣ ਮੈਂ ਇੱਕ ਜਿਹੜੇ ਮੈਨੂੰ ਕਿਚਨਰ ਦੇ ਵਿੱਚ ਮੈਂ ਉਹ ਵੀਕਐਂਡ 'ਤੇ ਮਿਲਿਆ ਭਾਜੀ ਉਹਨਾਂ ਨੂੰ, ਹਨਾ।
ਹੂੰ ਹੂੰ
I don't know ਕਿ ਲੋਕੀ ਕਿੱਦਾਂ ਕਿੱਦਾਂ ਪਹਿਲੀ ਵਾਰੀ ਘਰ ਲੈਣਾ ਹੁੰਦਾ ਕਿ ਕਿੱਦਾਂ ਕਿੱਦਾਂ ਦੀਆਂ ਤੁਸੀਂ ਚੀਜ਼ਾਂ ਕੰਸੀਡਰ ਕਰਦੇ ਹੋ, ਗੋਡ ਨੋਜ਼, ਹਨਾ।
ਹੂੰ
ਤੇ ਉਹਨਾਂ ਨੇ ਕੀ ਕਹਿੰਦੇ ਹੈਗਾ ਪ੍ਰੀ ਕੌਨ ਦੇ ਵਿੱਚ ਕਹਿੰਦੇ ਜੀ ਅਸੀਂ ਇੱਥੇ ਕੋਈ ਲੋਕਲ ਹੈਗਾ ਉੱਥੋਂ ਦਾ ਕੋਈ ਕਿਚਨਰ ਦਾ ਰੀਅਲਟਰ ਸੀ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਛੱਡੋ ਰੀਸੇਲ, ਤੁਸੀਂ ਪ੍ਰੀ ਕੌਨ ਲਓ, ਹਨਾ।
ਮੈਂ ਕਿਹਾ ਬਾਈ ਜੀ, ਤੁਸੀਂ ਪ੍ਰੀ ਕੌਨ ਤਾਂ ਠੀਕ ਆ, ਤੁਹਾਡੇ ਕੋਲ ਪੂਰੇ ਪੂਰੇ ਪੈਸੇ ਆ। ਕਈ ਵਾਰ ਜਿਹਨੇ ਫਸਟ ਟਾਈਮ ਹੋਮ ਬਾਇਰ ਨੇ ਲੈਣਾ ਹੁੰਦਾ, ਉਹਦੇ ਕੋਲ ਹੁੰਦਾ ਹੀ 10% ਆ ਜਾਂ 12% ਆ, ਰਾਈਟ?
ਜੀ।
ਵੀ ਤੁਸੀਂ 10 ਦੇ ਤਾਂ ਉੱਪਰ ਤੁਹਾਡੇ ਕੋਲ ਉੱਕਾ ਪੁੱਕਾ 10-15 ਹਜ਼ਾਰ ਡਾਲਰ ਮਸਾਂ ਹੁੰਦਾ ਵਾ ਵੀ ਜਦੋਂ ਤੁਸੀਂ ਕਲੋਜ਼ਿੰਗ ਕਰਾਉਣੀ ਹੁੰਦੀ ਆ, ਰਾਈਟ? ਹੁਣ ਤੁਸੀਂ ਕੰਸੀਡਰ ਕਰ ਲਿਆ ਵੀ 10 10 ਦੇਣਾ ਵਾ, ਉੱਪਰ ਸਾਨੂੰ ਇੰਨਾ ਕੁ ਚਾਹੀਦਾ। ਹੁਣ ਤੁਹਾਨੂੰ ਪਤਾ ਨਹੀਂ ਉਹ 'ਚ ਹੋਰ ਕਿੰਨੇ ਖਰਚੇ ਨਿਕਲੇ ਆਉਣੇ ਆ। ਉਹ ਨਾ ਤਾਂ ਤੁਹਾਨੂੰ ਲਾਇਰ ਨੂੰ ਤੁਸੀਂ ਪੁੱਛਿਆ, ਨਾ ਤੁਹਾਨੂੰ ਉਹਨੇ ਦੱਸਿਆ, ਬਸ ਤੁਸੀਂ ਸਾਈਨ ਕਰਤੇ ਵੀ ਹਾਂ ਠੀਕ ਆ, ਇੰਨੇ ਕੀ ਦੇਣੇ ਆ, ਐਂ ਹੋ ਜਾਊਗਾ।
<laughs>
ਵੀ ਕਈ ਲੋਕਾਂ ਨੇ ਆਪਣੀਆਂ ਪਰਸੈਪਸ਼ਨ ਚ ਬਣਾਈਆਂ ਹੁੰਦੀਆਂ ਨੇ, ਕਦੋਂ ਇੱਥੋਂ ਇੱਕ ਅੱਧੀ ਗੱਲ ਸੁਣ ਲਈ, ਉਹਦੇ ਤੋਂ ਇੱਕ ਅੱਧੀ ਗੱਲ ਸੁਣ ਲਈ, ਬਸ ਹਾਂ ਇਦਾਂ ਹੀ ਹੁੰਦਾ ਵਾ, ਰਾਈਟ? ਤੁਸੀਂ ਉਹਨੂੰ ਡਿਊ ਡਿਲੀਜੈਂਸ ਉਹਨਾਂ ਨੂੰ ਬਹਿ ਕੇ ਸਮਝਦੇ ਨਹੀਂ ਕਿ ਵਰਕ ਕਿੱਦਾਂ ਕਰਦੀ ਆ।
ਬਿਲਕੁਲ ਜੀ।
ਹੁਣ ਉਹਦੇ ਵਿੱਚ ਕੀ ਹੋਇਆ ਵੀ ਮੈਂ ਕਿਹਾ ਤੁਸੀਂ ਠੀਕ ਆ ਲੈ ਲਓਗੇ, ਉਹ ਸ਼ਾਇਦ ਤੁਹਾਨੂੰ ਅੱਜ ਵੱਧ ਪਰਸੈਂਟ ਕਮਿਸ਼ਨ ਦੇ ਰਹੇ ਬਿਲਡਰ, ਉਹ ਤੁਹਾਨੂੰ ਵੇਚ ਦੂਗਾ ਬੰਦਾ, ਹਨਾ?
ਜੀ।
ਪਰ ਉਸ ਤੋਂ ਬਾਅਦ ਜਦੋਂ ਤੁਸੀਂ ਲੈ ਲਿਆ, ਕੀ ਤੁਹਾਡੇ ਕੋਲ ਐਕਸਟਰਾ ਅਮਾਉਂਟ, ਤੁਸੀਂ ਇਹ ਜਿਹੜੇ ਖਰਚੇ ਹੈਗੇ ਉਹ ਕੰਸੀਡਰ ਕੀਤੇ ਆ? ਕਾਜ਼ ਉਹ 'ਚ ਤੁਸੀਂ HST ਵੀ ਦੇਣੀ ਆ।
ਜੀ।
HST ਤੋਂ ਬਾਅਦ ਹੋਰ ਜਿਹੜੇ ਕਾਫੀ ਡਿਵੈਲਪਮੈਂਟ ਚਾਰਜਿਸ ਹੁੰਦੇ ਨੇ, ਉੱਪਰ ਹੁੰਦੇ ਨੇ, ਉਹ ਤੁਹਾਨੂੰ ਕੰਸੀਡਰ ਕਰਨੇ ਪੈਣੇ ਆ ਦੇਣ ਲਈ, ਰਾਈਟ? ਇਕੱਲਾ ਪਰਚੇਸ ਪ੍ਰਾਈਸ ਜਾਂ ਡਾਊਨ ਪੇਮੈਂਟ ਦੀ ਗੱਲ ਨਹੀਂ ਆ ਗਈ। ਉਸ ਤੋਂ ਬਾਅਦ ਹੋਰ ਬਹੁਤ ਸਾਰੇ ਬਿਲਡਰ ਹੁੰਦੇ ਨੇ ਤਰ੍ਹਾਂ ਤਰ੍ਹਾਂ ਦੇ, ਉਹ ਖਰਚੇ ਪਾ ਦਿੰਦੇ ਨੇ ਉੱਤੇ। ਉਹਦੇ ਵਿੱਚ ਤੁਹਾਡੀ HST ਆ ਗਈ, ਕਈ ਵਾਰ ਬੰਦੇ ਉਹਨਾਂ ਨੂੰ ਵੀ ਧਿਆਨ ਨਹੀਂ ਹੁੰਦਾ ਵੀ HST ਵੀ ਦੇਣੀ ਹੈ ਇਹਦੇ ਉੱਤੇ, ਰਾਈਟ?
ਜੀ। ਬਿਲਕੁਲ।
ਉਸ ਤੋਂ ਬਾਅਦ ਤੁਹਾਡੇ ਡਿਵੈਲਪਮੈਂਟ ਚਾਰਜਿਸ ਹੁੰਦੇ, ਕਈ ਵਾਰ ਬਹੁਤ ਹੈਫਟੀ ਡਿਵੈਲਪਮੈਂਟ ਚਾਰਜਿਸ ਪਾਏ ਹੁੰਦੇ ਨੇ ਉਹਨਾਂ ਨੇ। ਉਸ ਤੋਂ ਬਾਅਦ ਲੋਕ ਜਿਹੜੇ ਹੈਗੇ ਨੇ ਬਿਲਡਰ, ਜੇ ਉੱਥੇ ਪਾਰਕ ਫੀਸ ਕਹਿੰਦੇ ਆ, ਜਿਵੇਂ ਜੇ ਉੱਥੇ ਮੰਨ ਲਓ ਕੋਈ ਤੁਹਾਡੀ ਕਮਿਊਨਿਟੀ ਪ੍ਰੋਪਰ ਡਿਵੈਲਪ ਕੀਤੀ ਹੈ ਬਿਲਡਰ ਨੇ, ਉੱਥੇ ਕੋਈ ਪਾਰਕ ਜਾਂ ਤਾਂ ਸੌਕਰ ਫੀਲਡ ਬਣਾਉਣਾ ਵਾ, ਤਾਂ ਉਹ ਵੀ ਪੈਸੇ ਤੁਹਾਨੂੰ ਦੇਣੇ ਪੈਣੇ ਆ ਉਹਦੇ, ਉਹ ਵੀ ਐਡ ਕੀਤੇ ਹੁੰਦੇ ਨੇ, ਰਾਈਟ?
ਬਿਲਕੁਲ।
ਤੇ ਉਸ ਤੋਂ ਬਾਅਦ ਉੱਥੇ ਦੀ ਕੋਈ ਟਰੀ ਪਲਾਂਟ ਕਰਨੇ ਨੇ, ਰਾਈਟ? ਉਹਦੀ ਵੀ ਫੀਸ ਹੁੰਦੀ ਆ। ਜੇ ਟਰੀ ਲਾਉਣੇ ਨੇ ਉਹਨਾਂ ਨੇ ਤਾਂ ਉਹ ਵੀ ਤੁਹਾਡੇ ਤੋਂ ਪੈਸੇ ਪਹਿਲਾਂ ਲੈਂਦੇ ਨੇ। ਉਸ ਤੋਂ ਬਾਅਦ ਹੋਰ ਕਾਫੀ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੈਗੀਆਂ, ਤੁਹਾਨੂੰ ਹੁਣ ਯੂਟਿਲਿਟੀ ਜਿਹੜੇ ਹੁਣ ਆਹ ਬਿੱਲ ਹੁੰਦੇ ਨੇ ਜਾਂ ਜਿਹੜੀ ਉਹਨਾਂ ਨੇ ਪਾਉਣੀ ਹੁੰਦੀ ਆ ਆਪਣੀ ਵਾਟਰ ਸਪਲਾਈਜ਼ ਦੀ ਹੁੰਦੀ ਆ ਨਹੀਂ, ਹਨਾ?
ਜੀ।
ਕਈ ਵਾਰ ਉਹ ਵੀ ਚਾਰਜਿਸ ਕਰਦੇ। ਮਤਲਬ ਕਿ ਬਿਲਡਰ ਕੋਲੇ ਇੰਨੇ ਕੁ ਵੇਜ਼ ਹੁੰਦੇ ਆ ਕਿ ਉਹ ਜਿੱਥੇ ਕੋਈ ਵੀ ਬਣਦਾ ਉਹਨਾਂ ਨੇ ਛੱਡਣਾ ਨਹੀਂ ਹੈਗਾ, ਰਾਈਟ? ਹੁਣ ਉਹ ਬਿਲਡਰ ਟੂ ਬਿਲਡਰ ਡਿਪੈਂਡ ਕਰਦਾ ਵੀ ਤੁਸੀਂ ਕਿਹਨਾਂ ਵਰਤ ਰਹੇ ਹੋ, ਰਾਈਟ?
ਔਰ ਕਈ ਵਾਰੀ ਜਦੋਂ ਆਪਾਂ ਇਹ ਪ੍ਰੀਕੌਨ ਲੈਂਦੇ ਆ, ਆਪਣਾ ਘਰ ਰੈਡੀ ਟੂ ਮੂਵ ਨਹੀਂ ਹੁੰਦਾ ਜਦੋਂ ਆਪਾਂ ਜਾਂਦੇ ਆ, ਰਾਈਟ?
ਹਾਂ,
ਬਹੁਤ ਸਾਰੀਆਂ ਚੀਜ਼ਾਂ ਚ ਅਪਲਾਇੰਸ ਨਹੀਂ ਹੁੰਦੇ ਕਈ ਵਾਰੀ ਤੇ ਕਰਟਨ ਨਹੀਂ ਹੁੰਦੇ, ਮਤਲਬ
ਯਾ ਅਪਲਾਈਐਂਸ ਨਹੀਂ ਹੁੰਦਾ, ਡਰਾਈਵੇ ਵੀ ਨਹੀਂ ਕਈ ਵਾਰ ਇਨਕਲੂਡ ਕੀਤਾ ਹੁੰਦਾ।
<laughs>
ਹੁਣ ਡਰਾਈਵੇ ਪਾਉਣਾ ਤੁਹਾਡਾ 10-15 ਹਜ਼ਾਰ ਡਾਲਰ ਸਿੱਧਾ ਹੀ ਆ, ਰਾਈਟ? ਅਪਲਾਈਐਂਸਿਸ ਤੁਸੀਂ ਲੈਣੇ ਆ, ਉਹ ਮੰਨ ਲਓ ਘੱਟ ਤੋਂ ਘੱਟ 8 ਤੋਂ 10 ਹਜ਼ਾਰ ਡਾਲਰ ਦੇ ਉਹ ਤੁਹਾਡੇ ਆ ਗਏ, ਰਾਈਟ?
ਬਿਲਕੁਲ।
ਸੋ ਇਹ ਹੁਣ ਪਰਦੇ ਲਾਉਣੇ ਆ ਜਾਂ ਤੁਸੀਂ ਬਲਾਈਂਡਸ ਲਾਉਣੇ ਨੇ, ਹੁਣ ਖਿੜਕੀਆਂ ਤੇ ਤਾਂ ਲਾਉਣੇ ਪੈਣੇ ਨੇ।
ਇੱਕ ਤਾਂ ਉਹਦੀ ਕਾਸਟ ਆ, ਦੂਜੀ ਤੁਹਾਡਾ ਵਰਕ ਤੁਹਾਨੂੰ ਕਰਵਾਉਣਾ ਪੈਣਾ ਖੜ ਕੇ ਫਿਰ ਕੋਲੇ ਤੁਹਾਨੂੰ ਟਾਈਮ ਵੀ ਕੱਢਣਾ ਪੈਣਾ ਹਰੇਕ ਚੀਜ਼ ਵਾਸਤੇ, ਰਾਈਟ?
ਹਾਂ, ਖੜ ਕੇ ਯਾ ਰਾਈਟ।
ਸੋ ਇਹ ਨਹੀਂ ਆ ਵੀ ਤੁਸੀਂ ਜਾਂਦੇ ਹੀ ਹਾਂ ਕਲੋਜ਼ਿੰਗ ਹੋਈ ਤੇ ਤੁਸੀਂ ਮੂਵ ਕਰ ਲਓਗੇ ਘਰ ਦੇ ਵਿੱਚ।
ਯਾ ਹੁਣ ਉਹਦੇ ਵਿੱਚ ਕਾਫੀ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਵੀ ਉਹ ਸਾਰੀਆਂ ਤੁਹਾਨੂੰ ਕੰਸੀਡਰ ਕਰਨੀਆਂ ਪੈਂਦੀਆਂ ਨੇ। ਹੁਣ ਕਈ ਵਾਰ ਅਪਗ੍ਰੇਡਸ ਉੱਦਾਂ ਦੀਆਂ ਹੁੰਦੀਆਂ ਨੇ ਵੀ ਤੁਸੀਂ ਲਈ ਤਾਂ ਹੁੰਦੀ ਹੈ ਜਾਂ ਉਹਨਾਂ ਨੇ ਕੀ ਵੇਚੀ ਆ।
ਇੱਕ ਜੀ ਇੱਕ ਕੁਐਸਚਨ ਆਇਆ ਤੁਹਾਡੇ ਵਾਸਤੇ, ਕਹਿੰਦੇ ਵੀਰੇ ਰਿਫਿਊਜੀ ਜੇ ਪੱਕਾ ਨਾ ਹੋਵੇ ਹੋਇਆ ਹੋਵੇ ਘਰ ਲੈ ਸਕਦਾ ਕਿ ਨਹੀਂ? ਮੈਨੂੰ ਲੱਗਦਾ ਨਹੀਂ ਨਾ, ਨਾ PR ਚਾਹੀਦੀ ਹੈ ਜੀ ਘਰ ਲੈਣ ਵਾਸਤੇ ਜੀ।
ਨਹੀਂ, ਘਰ ਨਹੀਂ, PR ਚਾਹੀਦੀ ਹੈ ਭਾਜੀ।
ਸੋ ਤੁਹਾਨੂੰ ਵੀ ਇੱਧਰ ਕੁਐਸਚਨ ਆਇਆ, ਤੁਸੀਂ ਦੇਖ ਲਓ ਜੀ। ਇੱਕ ਨਾ ਪ੍ਰੀਤ ਜੀ ਕੋ ਪੁੱਛ ਰਹੇ ਸੀ ਕਿ ਤੁਸੀਂ ਕਿਹੜੀ ਐਪ ਦੱਸਦੇ ਸੀ ਬੁੱਕ ਸਮਰੀ ਰੀਡ ਕਰਨ ਵਾਸਤੇ? ਮੈਂ ਸਕ੍ਰਿਪਟ ਯੂਜ਼ ਕਰਦਾ ਹਾਂ, ਸਕ੍ਰਿਪਟ ਵਧੀਆ ਹੈਗੀ ਆ ਉਹਨਾਂ ਦਾ, 8-10 ਡਾਲਰ ਦੀ।
ਹਾਂਜੀ। ਸਿਮਰਨ ਚੀਨਾ ਬਾਈ ਇਹ ਕਹਿੰਦੇ ਕੋਈ ਕੈਸ਼ ਫਲੋ ਵਾਲੀ ਪ੍ਰਾਪਰਟੀ ਹੋਏ ਜਰੂਰ ਬਾਈ ਜੀ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ, I can share some properties ਹੈ ਨਾ, ਆਪਣੇ ਕਿਊਬਰ ਟੀਮ ਦੇ ਵਿੱਚ ਵੀ ਹੁੰਦੀਆਂ ਨੇ। ਸੋ ਤੁਸੀਂ ਮੈਨੂੰ ਜਰੂਰ ਸ਼ੇਅਰ ਕਰ ਲਿਓ, ਆਪਣਾ ਟੈਕਸਟ ਕਰ ਲਿਓ WhatsApp ਦੇ ਉੱਤੇ, ਆਪਾਂ ਗੱਲਬਾਤ ਜਰੂਰ ਕਰ ਲਾਂਗੇ ਇਹਦੇ ਤੇ, ਹਨਾ। ਸੋ ਇਹ ਚੀਜ਼ ਹੈਗੀ ਵੀ ਉਹ ਜਿਹੜੇ ਕਲੋਜ਼ਿੰਗ ਦੇ ਵੇਲੇ ਖਰਚੇ ਆਉਣੇ ਆ। ਹੁਣ ਇੱਕ ਤੁਹਾਨੂੰ ਨਾਲ ਸਟੋਰੀ ਸ਼ੇਅਰ ਕਰ ਲੈਣਾ ਮੈਂ ਹੁਣੇ, ਮੇਰਾ ਮੁੰਡਾ ਫਰੈਂਡ ਹੀ ਹੈ ਲਾਇਰ, ਅੱਜ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀਗਾ। ਕਿਸੇ ਨੇ 20% ਡਾਊਨ ਦੇਣਾ ਸੀਗਾ ਕਲੋਜ਼ਿੰਗ ਦੇ ਲਈ, ਰਾਈਟ? ਕਲੋਜ਼ਿੰਗ ਤੇ ਪਾਈ ਉਹਨੇ ਸੋਚਿਆ ਵੀ ਚੱਲ ਯਾਰ 10-15 ਹਜ਼ਾਰ ਡਾਲਰ ਉੱਤੇ ਹੋਰ ਲੱਗ ਜਾਊਗਾ, ਰਾਈਟ? 20% ਦੇ ਰਿਹਾ, CMS ਨਹੀਂ ਲੱਗਣੀ ਹੈਗੀ, ਤੇ ਚੱਲ ਮੇਰੀ ਕਲੋਜ਼ਿੰਗ ਕਰਾ ਕੇ ਮੇਰਾ ਸਾਰਾ ਸਹੀ ਹੋ ਜਾਣਾ। ਉਹਨੇ 10-15 ਹਜ਼ਾਰ ਰੱਖਿਆ ਹੋਣਾ। ਗੈਸ ਕਰੋ ਉਹਨਾਂ ਨੇ ਖਰਚਾ ਕਿੰਨਾ ਪਾਇਆ ਹੋਣਾ ਉੱਤੇ ਬਿਲਡਰ ਨੇ? $75,000 ਉਹਨੂੰ ਕਲੋਜ਼ਿੰਗ ਲਈ ਚਾਹੀਦਾ ਸੀ, 20% ਡਾਊਨ ਦੇ ਕੇ।
ਉਸ ਤੋਂ ਉੱਪਰ ਹੈ।
ਉਸ ਤੋਂ ਉੱਪਰ। ਕਹਿੰਦਾ ਬਾਈ ਜੀ ਉਹਨੇ ਫੜ ਕੇ ਸਾਰਿਆਂ ਤੋਂ ਆਸੇ-ਪਾਸੇ ਪੈਸੇ ਇਕੱਠੇ ਕਰਕੇ ਫਿਰ ਉਹਦੀ ਕਲੋਜ਼ਿੰਗ ਕਰਾਈ ਆ, ਰਾਈਟ?
ਡਿਵੈਲਪਮੈਂਟ ਚਾਰਜ
Because ਉਹ ਕਹਿੰਦਾ ਉਹਨਾਂ ਨੇ ਜਦੋਂ ਕੰਟਰੈਕਟ ਸਾਈਨ ਕੀਤਾ ਸੀਗਾ, ਉਹਦੇ ਨੇ ਰਿਅਲਟਰ ਉਹ ਪਤਾ ਨਹੀਂ ਕੌਣ ਸੀ, ਕਿਹਨੇ ਦਵਾਇਆ ਉਹਨੂੰ, ਕਹਿੰਦੇ ਉਹਨਾਂ ਨੇ ਕੰਟਰੈਕਟ ਵੀ ਨਾ ਕਿਸੇ ਤੋਂ ਪੜ੍ਹਾਇਆ, ਉਵੇਂ ਹੀ ਸਾਈਨ ਕਰਤਾ ਸਾਰਾ ਕੁਛ।
20% ਡਾਊਨ ਗਿਆ ਨਾ ਬੰਦਾ ਭੱਜ ਸਕਦਾ।
ਤੇ ਕਹਿੰਦਾ ਉਹਨਾਂ ਨੇ ਤੁਸੀਂ ਪੁੱਛੋ ਹੀ ਨਾ ਵੀ ਕਿਹੜੀਆਂ ਕਿਹੜੀਆਂ ਫੀਸਾਂ ਉਹਨਾਂ ਨੇ ਛੱਡੀਆਂ ਹੋਣਗੀਆਂ ਪਾਉਣ ਦੀਆਂ, ਵੀ ਸਾਰੀਆਂ ਫੀਸਾਂ ਪਾਈਆਂ, ਸਾਰਾ ਕੁਝ ਲਿਆ, ਤੇ ਕਹਿੰਦਾ ਯਾਰ ਉਹਨੂੰ ਬਾਅਦ ਚੋਂ ਪੈਸੇ ਫੜ ਕੇ ਕਲੋਜ਼ਿੰਗ ਕਰਾਉਣੀ ਪਈ ਉਹਦੀ।
ਦੇਖੋ ਯਾਰ, ਰੈਲਟਰਾਂ ਦਾ ਦੇਖੋ ਅਸੀਂ ਇਹ ਹੈਗਾ, ਦੇਖੋ ਮੇਨ ਗੱਲ ਹੈ ਪ੍ਰੋਫੈਸ਼ਨਲ ਦੇ ਵਿੱਚ ਜਿਹੜਾ ਸਭ ਤੋਂ ਵਧੀਆ ਫਿਗਰ ਜਿਹੜਾ ਰੈਲਟਰ ਨੂੰ ਦੀਂਹਦਾ ਹੁੰਦਾ ਥੱਲੇ ਹੁੰਦਾ ਲਿਖਿਆ ਹੁੰਦਾ ਵੀ 4% ਜਾਂ 5%, ਰਾਈਟ? ਸੋ <laughs> ਜਿਹੜਾ ਉਹਨਾਂ ਨੇ ਸੋ ਧਿਆਨ ਉੱਥੇ ਹੁੰਦਾ ਉਹਨਾਂ ਦਾ। ਟੂ ਬੀ ਓਨੈਸਟ ਤੁਹਾਡਾ ਇਹ ਕੰਮ ਤੁਹਾਡਾ ਬਣਦਾ ਵੀ ਤੁਸੀਂ ਉਹਨੂੰ ਜਿਵੇਂ ਮਾਵੀ ਨੇ ਪਹਿਲਾਂ ਕਿਹਾ, ਰੀਡ ਪ੍ਰੋਪਰਲੀ ਬੰਦੇ ਤੋਂ ਕਰਾਓ, ਇੰਡੀਪੈਂਡੈਂਟ ਬੰਦੇ ਤੋਂ।
ਔਰ ਦੂਸਰੀ ਪਤਾ ਗੱਲ ਕੀ ਹੈ ਭਾਜੀ, ਮੈਂ ਹੁਣ ਹੋਰ ਵੀ ਗੱਲ ਕਾਫੀ ਕਰਦਾ ਹੁਣ ਐਜ਼ ਜਦੋਂ ਤੁਸੀਂ ਪ੍ਰੋਫੈਸ਼ਨਲ ਹੁੰਦੇ ਆ, ਤੁਸੀਂ ਰੀਅਲ ਏਸਟੇਟ ਏਜੰਟ ਹੁੰਦੇ ਆ ਨਾ, ਜਦੋਂ ਤੁਹਾਨੂੰ ਕੋਈ ਕਲਾਇੰਟ ਕਹਿੰਦਾ ਵੀ ਤੁਸੀਂ ਆ ਠੀਕ ਆ ਵੀ ਤੁਸੀਂ ਅਫੋਰਡੇਬਿਲਟੀ ਦੇ ਵਿੱਚ ਦੇਖ ਲਓ, ਆਹ ਚੀਜ਼ ਇੱਦਾਂ ਹੈਗੀ ਜਾਂ ਉੱਦਾਂ ਹੈਗੀ ਆ, ਰਾਈਟ? ਹੁਣ ਮੈਂ ਉਹ ਬਾਈ ਨਾ ਟੋਇਟਾ ਦੀ ਕੰਪਨੀ 'ਚ ਕੰਮ ਕਰਦਾ ਸੀ ਜਿਹਨਾਂ ਨਾਲ ਮੈਂ ਬੈਠਾ ਸੀਗਾ, ਉਹ ਕਿਸੇ ਹੋਰ ਰਿਅਲਟਰ ਨਾਲ ਕਰਦੀ। ਮੈਂ ਕਿਹਾ ਚੱਲ ਬਾਈ ਤੂੰ ਬਹਿ ਜਾ, ਸੁਣ ਲਾ, ਸਮਝ ਲਾ ਵੀ ਤੂੰ ਜੇ ਉਹਨਾਂ ਵੀ ਕੰਮ ਕਰਦਾ ਉਹਨਾਂ ਵੀ ਕਰ ਲਾ, ਮੈਨੂੰ ਤਾਂ ਐਡਾ ਕੋਈ ਨਹੀਂ ਹੈਗਾ, ਪਰ ਉਹ ਭਾਈ ਆਪਦੀ ਡਿਊ ਡਿਲੀਜੈਂਸ ਕਰ ਲਈ ਹੈ ਨਾ। ਤੇ ਮੈਂ ਉਹਨੂੰ ਇਹੀ ਗੱਲ ਪੁੱਛੀ, ਮੈਂ ਕਿਹਾ ਯਾਰ ਮੰਨ ਲਾ ਹੁਣ ਤੂੰ ਟੋਇਟਾ ਦੀ ਉਹ ਜਿੱਥੇ ਕਾਰਾਂ ਬਣਦੀਆਂ ਨੇ ਅਸੈਂਬਲੀ ਲਾਈਨ ਦੇ ਉੱਤੇ ਤੁਸੀਂ ਕੰਮ ਕਰਦੇ ਆ, ਰਾਈਟ?
ਜੀ।
ਵੀ ਮੈਂ ਤੇਰੇ ਕੋਲ ਆਇਆ ਵੀ ਤੂੰ ਟੋਇਟਾ ਦੀ ਅਸੈਂਬਲੀ ਲਾਈਨ ਦੇ ਵਿੱਚ ਕੰਮ ਕਰਦਾ ਹਨਾ, ਤੇ ਮੈਨੂੰ ਲੱਗਿਆ ਯਾਰ ਜੇ ਮੇਰੇ ਕੋਲ ਕੁਐਸਚਨ ਹੋਵੇ ਜਾਂ ਕੁਛ ਸਿੱਖਣਾ ਹੋਵੇ ਮੈਂ ਤੇਰੇ ਕੋਲ ਆਇਆ ਜੇ ਹਨਾ, ਵੀ ਮੈਨੂੰ ਲੱਗਿਆ ਸ਼ਾਇਦ ਤੂੰ ਪ੍ਰੋਫੈਸ਼ਨਲ ਹੈਗਾ ਇਸ ਚੀਜ਼ ਦੇ ਵਿੱਚ, ਤੈਨੂੰ ਜ਼ਿਆਦਾ ਪਤਾ ਮੇਰੇ ਨਾਲੋਂ, ਮੈਨੂੰ ਕੁਛ ਪਤਾ ਹੀ ਨਹੀਂ ਹੈਗਾ ਜਿਹਦੇ ਬਾਰੇ।
ਜੀ।
ਮੈਂ ਕਿਹਾ ਹੁਣ ਤੂੰ ਮੈਨੂੰ ਕਵੇਂ ਹਾਂ ਠੀਕ ਆ ਦੇਖ ਲੈ ਹਨਾ, ਪਲੇ ਅਰਾਊਂਡ ਕਰ ਲੈ ਇਹਦਾ ਕੀ ਕੀ ਹੈਗਾ। ਮੈਂ ਕਿਹਾ ਮੈਂ ਉੱਥੇ ਦੇਖਣ ਗਿਆ, ਉੱਥੇ ਕਿਸੇ ਮਸ਼ੀਨ 'ਚ ਬਾਂਹ ਦੇ ਲਾਂ ਆਪਦੀ, ਰਾਈਟ?
<laughs>
ਤੇ ਫਿਰ ਮੈਂ ਆ ਕੇ ਤੈਨੂੰ ਕਹਾਂ ਬਈ ਤੂੰ ਮੈਨੂੰ ਦੱਸਿਆ ਨੀ, ਉਹ ਕਹਿੰਦਾ ਤੂੰ ਬੇਵਕੂਫ ਆ ਵੀ ਤੂੰ ਇਹਨੂੰ 'ਚ ਹੱਥ ਕਿਉਂ ਦਿੱਤਾ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਕਿ ਹੱਥ ਫੜ ਕੇ ਖਿੱਚ ਲੂਗੀ, ਰਾਈਟ?
<laughs>
ਹੁਣ ਮਤਲਬ ਕਿ ਤੁਸੀਂ ਮੈਨੂੰ ਕਿੱਦਾਂ ਮੇਰੇ ਤੇ ਛੱਡੋਗੇ ਜਦੋਂ ਮੈਨੂੰ ਪਤਾ ਹੀ ਕੁਛ ਨਹੀਂ ਹੈਗਾ, ਰਾਈਟ? ਹੁਣ ਜੇ ਮੈਂ ਆਪ ਹੀ ਡਿਸਾਈਡ ਕਰਨਾ, ਫਿਰ ਮੈਨੂੰ ਤੁਹਾਡੀ ਹੈਲਪ ਕਿਉਂ ਚਾਹੀਦੀ ਹੈ?
ਟਰੂ। ਫਿਰ ਤਾਂ ਬਿਲਡਰ ਆਫ ਦਿੰਦੇ ਨੇ।
ਬਈ ਕਈ ਕੱਲੀਆਂ ਚੀਜ਼ਾਂ ਐ ਨਹੀਂ ਹੁੰਦੀਆਂ ਵੀ ਤੁਸੀਂ ਆਪ ਦੇਖ ਲਓ, ਉਹਦੇ ਲਈ ਸਪੋਰਟਿੰਗ ਰੀਜ਼ਨਸ ਜਿਹੜੇ ਹੁੰਦੇ ਨੇ ਜਾਂ ਤੁਹਾਡੀ ਆਪ ਦੀ ਸਲਾਹ ਵਾ ਵੀ ਮੇਰਾ ਆਹ ਮੰਨਣਾ ਵੀ ਤੁਸੀਂ ਆਹ ਕਰ ਰਹੇ ਹੋ, ਮੈਨੂੰ ਕੁਛ ਚੰਗਾ ਨਹੀਂ ਲੱਗਦਾ, ਆਹ ਮੇਰੀ ਤੱਥ ਹੈਗੇ ਨੇ ਜਿਹੜੇ ਮੈਂ ਜਿਹੜੇ ਰੀਜ਼ਨਸ ਕਰਕੇ ਮੈਂ ਕਹਿ ਰਿਹਾ ਵਾਂ, ਰਾਈਟ? ਤੁਹਾਡੇ ਕੋਲ ਪ੍ਰੋਪਰ ਉਹਦੀ ਜਿਹੜੀ ਆ ਇੱਕ ਬੈਕਅਪ ਸਟੋਰੀ ਹੋਣੀ ਚਾਹੀਦੀ ਹੈ ਵੀ ਆਹ ਚੀਜ਼ ਮੇਰਾ ਕਹਿਣਾ ਵਾ, ਬਾਕੀ ਤੁਹਾਡੀ ਚੋਇਸ ਆ, ਆਹ ਰੀਜ਼ਨਸ ਹੈਗੇ ਨੇ, ਮੈਨੂੰ ਲੱਗਦਾ ਨਹੀਂ ਹੈਗਾ। ਵੀ ਤੁਹਾਨੂੰ ਕਲਾਇੰਟ ਨੂੰ ਸਟੈਪ ਬਾਏ ਸਟੈਪ ਜਾਂ ਸਟੈਪ ਬਾਏ ਸਟੈਪ ਜਿਹਨੇ ਵੀ ਕੁਝ ਕਰਨਾ ਵਾ, ਤੁਹਾਨੂੰ ਸਟੈਪ ਬਾਏ ਸਟੈਪ ਉਹਨੂੰ ਗਾਈਡ ਕਰਨਾ ਪੈਂਦਾ ਵਾ, ਤੁਹਾਨੂੰ ਦੱਸਣਾ ਪੈਂਦਾ ਵੀ ਆਹ ਚੀਜ਼ ਪਲੱਸ ਆ, ਮਾਈਨਸ ਆ। ਅਗਲੇ ਨੂੰ ਇਨਫੋਰਮੇਸ਼ਨ ਦਓਗੇ ਫਿਰ ਹੀ ਬਣਾਊਗਾ ਨਾ। ਜਦੋਂ ਤੁਸੀਂ ਕੋਈ ਚੀਜ਼ ਕਿਸੇ ਨੂੰ ਤੱਥ ਦਿਓਗੇ ਵੀ ਆਹ ਚੀਜ਼ ਚੰਗੀ ਮਾੜੀ ਹੁੰਦੀ ਆ, ਆਹ ਇੱਥੋਂ ਬਣ ਕੇ ਆਈ ਆ, ਆਹ ਤੁਸੀਂ ਦੋਨੋਂ ਦਾ ਡਿਫਰੈਂਸ ਦੇਖੋ, ਵੀ ਬੰਦੇ ਕੋਲ ਕੁਛ ਨਾ ਕੁਛ ਦੇਖਣ ਲਈ ਹੋਏਗਾ ਕਿ ਹਾਂ ਇਹ ਚੀਜ਼ ਨੂੰ ਇਹਦੇ ਨਾਲ ਕੰਪੇਅਰ ਕਰਨਾ ਵਾ।
ਜੀ। ਟਰੂ।
ਹੁਣ ਇੱਕ ਬੰਦੇ ਨੂੰ ਕਿਵੇਂ ਹੋਊਗਾ ਜਾਂ ਉਹ ਜਾਣਕਾਰੀ ਕਿੱਥੋਂ ਲਊਗਾ? ਇੱਕ ਸੋਰਸਿਸ ਤਾਂ ਤੁਸੀਂ ਹੁੰਦੇ ਹੋ, ਤੁਸੀਂ ਉਹਨੂੰ ਜਾਣਕਾਰੀ ਨਹੀਂ ਦੇਣੇ, how you expect ਕਿ ਉਹ ਬੰਦੇ ਕੋਲ ਜਾਣਕਾਰੀ ਹੋਵੇ, ਰਾਈਟ?
ਜੀ।
ਸੋ ਇਦਾਂ ਦੀਆਂ ਕਈ ਇੰਨੀਆਂ ਕੁ ਮੈਂ ਹੁਣ ਤਾਂ ਉਹਦੇ ਕਹਿਣ ਨੂੰ ਮੈਂ ਉਹੀ ਪਤਾ ਲੱਗ ਜਾਂਦਾ ਵੀ ਇਹ ਤੁਸੀਂ
<chuckles> ਅਰੇ ਯਾਰ, ਜਿਹੜੀ ਪ੍ਰੀਕੌਨ ਦੀ ਗੱਲ ਹੈਗੀ ਆ, ਮੈਂ ਇੱਕ ਵਾਰੀ ਹੋਰ ਰਿਕੁਐਸਟ ਕਰਦਾ ਸਾਰਿਆਂ ਨੂੰ, ਜੇ ਕਿਸੇ ਨੇ ਕਾਲ ਕਰਨੀ ਹੈ ਤਾਂ ਹੁਣ ਲਾਈਨ ਖੁੱਲੀਆਂ ਹੈਗੀਆਂ ਤੇ ਫਿਰ ਬਾਅਦ ਚ ਇਕੱਠੀਆਂ ਕਾਲਾਂ ਕਈ ਵਾਰ ਆ ਜਾਂਦੀਆਂ, ਤੇ ਤੁਸੀਂ ਕਾਲ ਕਰ ਸਕਦੇ ਹੋ, ਤੁਸੀਂ ਆਪਣੀ ਓਪੀਨੀਅਨ ਜ਼ਾਹਿਰ ਕਰ ਸਕਦੇ ਹੋ ਵੀ ਪ੍ਰੀਕੌਨ ਦੇ ਵਿੱਚ ਫਸਟ ਟਾਈਮ ਹੋਮ ਬਾਇਰ ਨੂੰ ਐਂਟਰੀ ਲੈਣੀ ਚਾਹੀਦੀ ਹੈ ਜਾਂ ਨਹੀਂ।
ਜੀ।
ਈਵਨ ਮੈਂ ਤਾਂ ਕਹਿੰਦਾ ਫਸਟ ਟਾਈਮ ਹੋਮ ਬਾਇਰ ਦੀ ਗੱਲ ਛੱਡੋ, ਈਵਨ investor, ਮੈਨੂੰ ਲੱਗਦਾ it's better ਵੀ ਤੁਸੀਂ ਕੈਸ਼ ਫਲੋ ਵਾਲੀ ਪ੍ਰਾਪਰਟੀ ਦੇਖੋ, ਜਿਉਂਦੀ ਜਾਗਦੀ ਪ੍ਰਾਪਰਟੀ ਦੇਖੋ, ਜਿੱਥੇ ਤੁਸੀਂ ਦੇਖ ਸਕਦੇ ਹੋ ਜਾ ਕੇ ਇਹ 'ਚ ਕੀ ਹੋ ਸਕਦਾ ਤੇ ਕਿੰਨਾ ਉਹ 'ਚ ਕੈਸ਼ ਫਲੋ ਆ ਸਕਦਾ।
ਜੀ। ਹੂੰ।
ਐਂਡ ਚਾਹੇ ਤੁਸੀਂ ਰੁੱਕ ਕੇ ਲੈ ਲਓ, ਛੋਟੀ ਲੈ ਲਓ ਪ੍ਰਾਪਰਟੀ, ਜੇ ਮਿਲੀਅਨ ਦੀ ਤੁਸੀਂ ਲੈਣੀ ਹੈ ਤਾਂ 7, 6-7 ਲੱਖ ਦੀ ਲੈ ਲਓ। ਮਤਲਬ ਤੁਸੀਂ ਕਈ ਵਾਰ ਲੋਕ ਇਸੇ ਕਰਕੇ ਲੈ ਲੈਂਦੇ ਵੀ ਮੇਰੇ ਕੋਲ ਹੁਣ ਕੈਸ਼ ਘੱਟ ਆ, ਮੈਂ ਬਾਅਦ ਚ ਜੋੜ ਕੇ ਲੈ ਲਾਂਗਾ, ਕਰ ਲਾਂਗਾ ਇਹ ਉਹ। ਤਾਂ ਬੈਟਰ ਆ ਵੀ ਤੁਸੀਂ ਪਹਿਲਾਂ ਲੈ ਲਓ, ਦੇਖ ਲਓ ਕੈਸ਼ ਫਲੋ ਕਿੰਨਾ ਕੁ ਉਹਦੇ ਵਿੱਚ ਹੈਗਾ, ਰਾਈਟ?
ਜੀ। ਮੈਨੂੰ ਭਾਜੀ ਕਈ ਵਾਰ ਸਮਝ ਨਹੀਂ ਲੱਗਦਾ ਹੁੰਦਾ ਕਿ ਬੰਦੇ ਨਾ ਕਿ ਕਿਹੜੇ ਹਿਸਾਬ ਨਾਲ ਕਿੱਦਾਂ ਡਿਸੀਜਨ ਬਣਾਉਂਦੇ ਨੇ, ਹਨਾ।
<chuckles> ਜੀ।
ਮੈਂ ਕਲਾਇੰਟ ਨਾਲ ਕਹਿੰਦੇ ਵੀ ਮੈਂ ਉਹਨਾਂ ਨਾਲ ਬੈਠਾ ਸੀ, ਮੈਂ ਕਿਹਾ ਮੈਂ ਉਹਨਾਂ ਨੂੰ ਸਾਰਾ ਪ੍ਰੈਜੈਂਟੇਸ਼ਨ ਵਗੈਰਾ ਦਿੱਤੀ ਹੈ ਨਾ, ਤੇ ਮੈਂ ਉਹਨਾਂ ਨੂੰ ਬਾਅਦ 'ਚ ਫੋਲੋ ਅਪ ਲਈ ਕਾਲ ਕੀਤੀ। ਕਹਿੰਦੇ ਯਾਰ ਉਹ ਮੇਰੇ ਸਾਡੇ ਜਿਵੇਂ ਕੋਈ ਅਗਾਂਹ ਰਿਸ਼ਤੇਦਾਰ ਦਾ ਜਾਣ ਦਾ ਰੈਫਰੈਂਸ ਹੈਗਾ ਵੀ ਆਪਾਂ ਉਹਨਾਂ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹੂੰ।
ਮੈਂ ਕਿਹਾ ਹੁਣ ਮੈਨੂੰ ਹੁਣ ਕੋਈ ਸਿਹਤ ਵੱਲੋਂ ਤਕਲੀਫ ਹੈਗੀ ਆ, ਮੇਰੇ ਫਲਾਨੇ ਦਾ ਕੋਈ ਟਰੱਕ ਵੀ ਚਲਾਉਂਦਾ ਤੇ ਨਾਲ ਮੈਂ ਕਿਹਾ ਡਾਕਟਰ ਵੀ ਆ, ਕਿ ਕੀ ਹੁਣ ਮੈਂ ਉੱਥੋਂ ਜਾ ਕੇ ਢਿੱਡ ਪੜਵਾ ਲਾਂ, ਰਾਈਟ?
ਹੂੰ। <chuckles>
ਵੀ ਤੁਸੀਂ ਉਹ ਬੰਦੇ ਦਾ ਮਾਪਦੰਡ ਦੇਖੋ ਵੀ ਫੇਰ ਤੁਹਾਨੂੰ ਸਹੀ ਲੱਗਦਾ ਠੀਕ ਆ, ਇਕੱਲਾ ਇੱਕ ਰੈਫਰੈਂਸ ਹੋਣਾ ਠੀਕ ਆ ਵੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਆਹ ਮੇਰਾ ਜਾਣ ਦਾ ਸਾਰਕਾਰ ਹੈਗਾ, ਪਰ ਬੰਦੇ ਨਾਲ ਜਾ ਕੇ ਬੈਠੋ, ਸਮਝੋ, ਉਹਦਾ ਮਾਪਦੰਡ ਦੇਖੋ ਵੀ ਇਹ ਬੰਦਾ ਜੇ ਤੁਹਾਡੇ ਕੋਲ ਕੁਝ ਹੋਰ ਹੈਗਾ ਜਾਂ ਤੁਸੀਂ ਕਿਸੇ ਹੋਰ ਨਾਲ ਬੈਠੇ ਆ, ਤੁਸੀਂ ਦੋ ਜਾਂ ਤਿੰਨਾਂ ਜਣਿਆਂ ਨਾਲ ਬੈਠੋ।
ਹੂੰ। ਜੀ। ਜੀ।
ਬੰਦੇ ਨੂੰ ਜੇ ਤੁਸੀਂ ਜਿਹਨਾਂ ਵੀ ਕੰਮ ਕਰਦੇ ਆ ਉਹਦੀ ਵੈਲਿਊ ਤੇ ਜਾਂ ਉਹਦੀ ਜੋ ਵੀ ਤੁਹਾਡੇ ਕੋਲ ਮਾਪਦੰਡ ਹੈਗਾ ਜਾਂ ਤੁਹਾਨੂੰ ਕਿੱਦਾਂ ਦਾ ਉਹਨੇ ਬੈਠਾ ਜਾਂ ਤੁਹਾਨੂੰ ਟਾਈਮ ਦਿੱਤਾ, ਉਹਦੇ ਬੇਸ ਦੇ ਉੱਤੇ ਕਿੰਨਾ ਕੁ ਬੰਦੇ ਨੇ ਤੁਹਾਨੂੰ ਸਮਝਾਇਆ ਜਾਂ ਕਿੰਨਾ ਕੁ ਤੁਸੀਂ ਉਹਦੀ ਕਿਸੇ ਨਾ ਕਿਸੇ ਤੌਰ ਦੇ ਉੱਤੇ ਜਿਹੜਾ ਉਹਨੂੰ ਜਿਹੜੇ ਕੁਐਸਚਨ ਪੁੱਛੇ, ਕਿੰਨੇ ਤਰੀਕੇ ਨਾਲ ਬੰਦੇ ਨੇ ਤੁਹਾਨੂੰ ਆਨਸਰ ਦਿੱਤੇ, ਹਨਾ, ਵੀ ਉਹਦੇ ਬੇਸ ਤੇ ਤੁਹਾਨੂੰ ਇਹ ਚੀਜ਼ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਕਿ ਹਾਂ ਫਲਾਣੇ ਨੇ ਮੈਨੂੰ ਰੈਫਰੈਂਸ ਦਿੱਤਾ, ਰਾਈਟ?
ਹੂੰ।
ਕਿ ਕੋਈ ਵੀ ਬਿਜ਼ਨਸ ਨੂੰ ਕਿ ਹਾਂ ਭਾਈ ਮੈਂ ਤੇਰੇ ਕੋਲ ਚੱਲ ਕੇ ਆ ਗਿਆ, ਪਰ ਹੁਣ ਮੈਨੂੰ ਸਮਝਾ ਕੀ ਹੈ ਤੇਰੇ ਕੋਲ, ਦੱਸ ਮੈਨੂੰ, ਹਨਾ।
ਜੀ, ਇਹਦੇ 'ਚ ਇੱਕ ਕੁਐਸਚਨ ਆਇਆ ਬੜਾ ਵਧੀਆ। ਜੇ ਆਪਾਂ ਕਹਿੰਦੇ ਵੀ ਰੀਸੇਲ ਵਾਲਾ ਲਓ, ਪੁਰਾਣਾ ਲੈ ਲਓ ਘਰ, ਹਨਾ, ਤੇ ਹੁਣ ਕਿੰਨਾ ਕੁ ਪੁਰਾਣਾ? ਕਿਸੇ ਮਨਜੋਤ ਬਾਜਵਾ ਉਹਨਾਂ ਨੇ ਕੁਐਸਚਨ ਪੁੱਛਿਆ, ਕਹਿੰਦੇ how old the house should first home buyer go for? I recently looked for one built in 1940. Should I go for it? ਇਹਦੇ ਬਾਰੇ ਕੀ ਆਨਸਰ?
ਇਹਦੇ ਭਾਜੀ ਹੁਣ ਦੇਖੋ, ਹੁਣ we don't know ਕਿ ਕੀ ਹੈਗਾ, ਕੀ ਉਹਦੇ ਵਿੱਚ ਹੈਗਾ। ਹੁਣ ਮੈਂ ਉਹਨੂੰ ਸਿੱਧਾ ਇਹ ਫਿਰ ਉੱਥੇ ਗੱਲ ਆ ਜਾਂਦੀ ਯੈਸ ਔਰ ਨੋ ਵਾਲੀ ਨਹੀਂ, ਇਹਦੇ ਲਈ ਤੁਹਾਨੂੰ ਬਹਿਣਾ ਪੈਣਾ ਜਾਂ ਤੁਹਾਨੂੰ ਦੱਸਣਾ ਪੈਣਾ ਵੀ ਆਹ ਚੀਜ਼ ਮੈਂ ਐਗਜ਼ੈਕਟਲੀ ਲੈ ਰਿਹਾ ਨਾ।
ਉਹ ਪ੍ਰਾਪਰਟੀ ਦੇਖਣੀ ਪੈਣੀ ਹੈ, ਰੈਨੋਵੇਟਡ ਹੈਗੀ ਹੈ ਕੀ ਹੈ ਜਾਂ
ਹਾਂ, ਐਵੇਂ ਆਪਾਂ ਤੁਹਾਨੂੰ ਕਹਿ ਦਈਏ ਵੀ ਨਹੀਂ ਚੱਕ ਦੂ ਕੰਮ ਫੱਟੇ 'ਚ 4 ਲੱਖ ਦੀ ਹੈ, ਮੇਬੀ 4 ਲੱਖ ਤੁਹਾਡਾ ਖੂਹ 'ਚ ਸਿੱਟਣ ਵਾਲੀ ਗੱਲ ਹੋ ਜਾਂਦੀ ਹੈ ਨਾ। ਸੋ ਇਹ ਤੁਹਾਨੂੰ ਡਿਊ ਡਿਲੀਜੈਂਸ ਚਾਹੀਦੀ ਹੈ, ਜੇ ਉਹ 'ਚ ਕੁਝ ਫਿਕਸ ਨਾ ਆਪਾਂ ਹੈਗਾ ਵੀ ਤੁਹਾਨੂੰ ਐਗਜ਼ੈਕਟ ਪਤਾ ਹੋਵੇ ਤੇ ਮੋਟਾ ਮੋਟਾ ਖਰਚਾ ਕਿੰਨਾ ਆਊਗਾ।
ਜੀ।